ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਾਂ ਬਾਬਾ ਨਿਹਾਲ ਸਿੰਘ ਜੀ ਤੱਲਣ ਜਲੰਧਰ ਵੱਲੋਂ ਹੋਲੇ ਮੁਹੱਲੇ ਦੇ ਸਬੰਧ ਦੇ ਵਿੱਚ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ ਹਨ, 3 ਦਿਨ ਵਾਸਤੇ ਅਸੀਂ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਮੈਡੀਕਲ ਕੈਂਪ ਵੀ ਇੱਥੇ ਲੱਗ ਰਿਹਾ ਹੈ। ਸੋ ਇਹ ਜੋ ਸਾਰਾ ਪ੍ਰਬੰਧ ਹੈ ਰਸੀਵਰ ਸਾਹਿਬ ਦੀ ਦੇਖ ਰੇਖ ਹੇਠ ਸਾਰਾ ਚੱਲ ਰਿਹਾ ਹੈ। ਸੋ ਸੰਗਤਾਂ ਨੂੰ ਅਪੀਲ ਹੈ ਕਿ ਜਿਹੜੀਆਂ ਸੰਗਤਾਂ ਇੱਥੋਂ ਦੀ ਜੀਟੀ ਰੋਡ ਤੋਂ ਲੰਘ ਰਹੀਆਂ ਹਨ, ਕਿਰਪਾ ਕਰਕੇ ਇਸ ਸਥਾਨ ਵੱਲੋਂ ਜੋ ਲੰਗਰ ਚੱਲ ਰਿਹਾ ਹੈ ਇੱਥੇ ਰੁਕ ਕੇ ਜਾਣ ਅਤੇ ਜੋ ਮੈਡੀਕਲ ਦੀ ਸੁਵਿਧਾ ਉਹ ਵੀ ਸੰਗਤਾਂ ਪ੍ਰਾਪਤ ਕਰਨ। ਸੰਗਤਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਸਮਾਂ ਰੁਕ ਕੇ ਇੱਥੋਂ ਦੀ ਹੋ ਕੇ ਜਾਓ ਅਤੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਡਾਕਟਰ ਰਵਿੰਦਰ ਸਿੰਘ, ਸ਼ਹੀਦ ਬਾਬਾ ਨਿਹਾਲ ਸਿੰਘ ਚੈਰੀਟੇਬਲ ਹਸਪੀਟਲ ਤੱਲਣ ਵੱਲੋਂ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਠ ਕੈਸਲ ਦੇ ਕੋਲ ਸਾਲਾਨਾ 3 ਦਿਨਾਂ ਮੈਡੀਕਲ ਕੈਂਪ ਚਲਾ ਰਹੇ ਹਾਂ, ਜਿਹਦੇ ਵਿੱਚ ਹੋਲਾ ਮਹੱਲਾ ਦੀਆਂ ਜਾ ਰਹੀਆਂ ਸੰਗਤਾਂ ਲਈ ਉਹਨਾਂ ਦੀ ਸਹੂਲਤ ਨੂੰ ਦੇਖਦੇ ਹੋਏ ਮੈਡੀਕਲ ਕੈਂਪ ਚੱਲ ਰਿਹਾ ਆ, ਜਿਸ ਦੇ ਵਿੱਚ ਅਸੀਂ ਸਾਰੀ ਜਨਰਲ ਮੈਡੀਸਨ ਦੇ ਰਹੇ ਹਾਂ, ਜੋ ਵੀ ਫਸਟ ਏਡ ਹੈਗੀ ਹੈ ਪੇਸ਼ੈਂਟ ਲਈ ਉਹ ਅਰੇਂਜ ਕਰ ਰਹੇ ਹਾਂ। ਠੀਕ ਹੈ ਜੀ। ਉਹਦੇ ਨਾਲ ਨਾਲ ਸਾਡੇ ਕੋਲ ਬਾਕੀ ਹੋਰ ਕੋਈ ਫਸਟ ਏਡ ਹੈ, ਕੋਈ ਪੇਸ਼ੈਂਟ ਨੂੰ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਹੈ ਅਤੇ ਅਸੀਂ ਉਹਨੂੰ ਆਪਣੇ ਹੋਸਪਿਟਲ ਵਿੱਚ ਮੁੱਢਲੀ ਸਹਾਇਤਾ ਵੀ ਦੇਣ ਦਾ ਪ੍ਰਬੰਧ ਕੀਤਾ ਗਿਆ ਆ। ਸਾਡੇ ਕੋਲ ਐਂਬੂਲੈਂਸ ਵੀ ਹੈ ਜੋ ਤਿੰਨੋਂ ਦਿਨ ਸਾਡੇ ਕੋਲ ਇੱਥੇ ਮੌਜੂਦ ਰਹੇਗੀ। ਇਸ ਕੈਂਪ ਦੀ ਜੋ ਹੈ ਸੇਵਾ ਉਹ ਸਾਡੇ ਬਾਬਾ ਨਿਹਾਲ ਸਿੰਘ ਚੈਰੀਟੇਬਲ ਹੋਸਪਿਟਲ ਅਤੇ ਸ਼ਹੀਦ ਬਾਬਾ ਨਿਹਾਲ ਸਿੰਘ ਗੁਰਦੁਆਰਾ ਸਾਹਿਬ ਵੱਲੋਂ ਦਿੱਤੀ ਜਾ ਰਹੀ ਆ। ਉਹਦੇ ਵਿੱਚ ਸਾਨੂੰ ਰਿਸੀਵਰ ਸਾਹਿਬ, ਸਾਡੇ ਪ੍ਰਬੰਧਕੀ ਮੈਡਮ ਰਿਤੂ ਚੱਡਾ ਜੀ, ਉਹਨਾਂ ਵੱਲੋਂ ਪੂਰੀ ਤਰ੍ਹਾਂ ਸਹਿਯੋਗ ਦਿੱਤਾ ਜਾ ਰਿਹਾ ਆ।